ਵੀਹ ਤੀਹ ਸਾਲਾਂ ਦਾ ਸੋਚਦਾ ਹੁੰਦਾ ਸੀ ਵੀ ਨਹਿਰ ਦਾ ਪਾਣੀ ਖੇਤਾਂ ਨੂੰ ਲੱਗਣਾ ਚਾਹੀਦਾ, ਤੇ ਮੇਰੇ ਮਨ ਦੇ ਵਿੱਚ ਇੱਕ ਵਸਿਆ ਸੀ, ਇੱਥੇ ਪਿੰਡ ਇੱਕ ਗਾਹਾਂ ਅੱਗੇ ਜਰਗੜੀ, ਉਹਦੇ ਵਿੱਚੋਂ ਸਿੱਧਾ ਕਨੈਕਸ਼ਨ ਲਿਆ ਸੀ। ਮੈਂ ਉਹਦਾ ਤਲਾਕਾ ਦੇਖਦਾ ਸੀ ਜਦੋਂ ਪਾਣੀ ਪੈ ਜਾ, ਮੈਨੂੰ ਬੜਾ ਚੰਗਾ ਲੱਗਦਾ ਸੀ। ਪਰ ਮੈਨੂੰ ਨਹੀਂ ਸੀ ਪਤਾ ਵੀ ਪ੍ਰਮਾਤਮਾ ਆਪਾਂ ਨੂੰ ਇੰਨੀ ਸ਼ਕਤੀ ਦੇਊ ਵੀ ਅਸੀਂ ਇਹ ਪੂਰੇ ਪੰਜਾਬ ਲਈ, ਹਲਕੇ ਲਈ ਪਾਣੀ ਦੀਆਂ ਨਵੀਆਂ ਨਦੀਆਂ ਵਹਾ ਦਿਆਂਗੇ। ਪੂਰੀ ਯੋਜਨਾ ਵੀ ਹਰ ਇੱਕ ਪਿੰਡ ਦੇ ਵਿੱਚ ਪਾਣੀ ਦਿੱਤਾ ਜਾਵੇ, ਨੱਬੇ ਪਚਾਨਵੇਂ ਪਰਸੈਂਟ ਆਉਣ ਵਾਲੇ ਸਾਲ ਤੱਕ ਕੰਪਲੀਟ ਹੋ ਜਾਊਗਾ। ਕਰੀਬ ਉਹੀ ਕਾਰਨ ਆ ਵੀ ਸਾਡੇ ਪੰਜਾਬ ਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਡੂੰਘਾ ਹੋਇਆ, ਕਿਉਂਕਿ ਅਸੀਂ ਧਰਤੀ ਧਰਤੀ ਸਾਡੀ ਪਾਣੀ ਦੀ ਬੈਂਕ ਆ। ਜੇ ਅਸੀਂ ਬੈਂਕ ਨੂੰ ਹੀ ਖਤਮ ਕਰ ਦਾਂਗੇ, ਮੁੜ ਕੇ ਇਹਦੇ ਵਿੱਚ ਬੈਲੈਂਸ ਨਹੀਂ ਹੋਊਗਾ ਤੇ ਸਾਡੇ ਕੋਲੇ ਪੱਲੇ ਕੀ ਪਊਗਾ?
ਕਿਤੇ ਜਾ ਕੇ ਮੋਟਰਾਂ ਪਾਣੀ ਦਿੰਦੀਆਂ ਸੀਆਂ। ਇਸ ਨਾਲ ਸਾਨੂੰ ਬਹੁਤ ਫਾਇਦਾ ਹੋਣਾ ਕਿਸਾਨਾਂ ਨੂੰ। ਮੰਨ ਲਓ ਵੀ ਮੋਟਰ ਘੱਟ ਵਰਤੋਂ ਆਊਗੀ, ਨਹਿਰ ਦਾ ਪਾਣੀ ਵਰਤਾਂਗੇ, ਫਸਲ ਵਧੀਆ ਹੋਊਗੀ ਅਤੇ ਸਾਨੂੰ ਲਾਗਤ ਵੀ ਘੱਟ ਆਊਗੀ।
ਕਈ ਨਾ ਪਿੰਡਾਂ ਦੇ ਵਿੱਚ ਹੀ ਹੁੰਦਾ, ਮਤਲਬ ਉਹ ਵੀ ਨਹੀਂ ਧਿਆਨ ਚ ਰੱਖਣਾ ਤੁਸੀਂ। ਪਹਿਲਾਂ ਤਾਂ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀਬ ਕਰੀਬ ਜਦੋਂ ਨਵੀਂ ਸਰਕਾਰ ਸਾਡੀ ਬਣੀ ਆ, ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ, ਤੇ ਮੈਂ ਸਰਕਾਰ ਤੋਂ ਪਹਿਲਾਂ ਵੀ ਵੀਹ ਤੀਹ ਸਾਲਾਂ ਦਾ ਸੋਚਦਾ ਹੁੰਦਾ ਸੀ ਵੀ ਨਹਿਰ ਦਾ ਪਾਣੀ ਖੇਤਾਂ ਨੂੰ ਲੱਗਣਾ ਚਾਹੀਦਾ। ਤੇ ਮੇਰੇ ਮਨ ਦੇ ਵਿੱਚ ਇੱਕ ਵਸਿਆ ਸੀ, ਇੱਥੇ ਪਿੰਡ ਇੱਕ ਗਾਹਾਂ ਅੱਗੇ ਜਰਗੜੀ, ਉਹਦੇ ਵਿੱਚੋਂ ਸਿੱਧਾ ਕਨੈਕਸ਼ਨ ਲਿਆ ਸੀ। ਮੈਂ ਉਹਦਾ ਤਲਾਕਾ ਦੇਖਦਾ ਸੀ ਜਦੋਂ ਪਾਣੀ ਪੈ ਜਾ, ਮੈਨੂੰ ਬੜਾ ਚੰਗਾ ਲੱਗਦਾ ਸੀ। ਪਰ ਮੈਨੂੰ ਨਹੀਂ ਸੀ ਪਤਾ ਵੀ ਪ੍ਰਮਾਤਮਾ ਆਪਾਂ ਨੂੰ ਇੰਨੀ ਸ਼ਕਤੀ ਦੇਊ ਵੀ ਅਸੀਂ ਇਹ ਪੂਰੇ ਪੰਜਾਬ ਲਈ, ਹਲਕੇ ਲਈ ਪਾਣੀ ਦੀਆਂ ਨਵੀਆਂ ਨਦੀਆਂ ਵਹਾ ਦਿਆਂਗੇ। ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਜਿਹੜੇ ਕੰਮ ਕਿਸਾਨੀ ਦੇ ਲਈ, ਮਜ਼ਦੂਰਾਂ ਲਈ ਕਰ ਰਹੀ ਆ, ਤੇ ਉਹਦੇ ਨਾਲ ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬ ਦਾ ਜਿਹਨੂੰ ਰੰਗਲਾ ਪੰਜਾਬ ਕਹਿੰਦੇ ਨੇ, ਵਾਕਈ ਇਹਨਾਂ ਯੋਜਨਾ ਦੇ ਨਾਲ ਰੰਗਲਾ ਬਣਨਾ, ਕੋਈ ਰੰਗ ਬਰੰਗੇ ਰੀਬਨ ਪਹਿਨ ਕੇ ਰੰਗਲਾ ਨਹੀਂ ਬਣਦਾ ਹੁੰਦਾ।
ਕਿੰਨੀ ਕੁ ਲਾਗਤ ਆ ਤੇ ਕਿਹੜੀ ਨਹਿਰ ਤੋਂ ਕਿਹੜੇ ਕਿਹੜੇ ਪਿੰਡਾਂ ਨੂੰ ਪਾਣੀ ਜਿਹੜਾ ਹੈਗਾ ਅ, ਦਿੱਤਾ ਜਾਣਾ, ਕਿੰਨੇ ਕੁ ਫਾਇਦਾ ਹੋਊਗਾ ਕਿਸਾਨਾਂ ਨੂੰ?
ਪਹਿਲਾਂ ਤਾਂ ਸਾਰੇ ਅਮਰਗੜ੍ਹ ਹਲਕੇ ਦੇ ਕਿਸਾਨਾਂ ਤੇ ਜਿੰਨੇ ਵੀ ਖੇਤ ਨੇ ਉਹਨਾਂ ਨੂੰ ਮੇਰੀ ਯੋਜਨਾ ਵੀ ਹਰ ਇੱਕ ਪਿੰਡ ਦੇ ਵਿੱਚ ਪਾਣੀ ਦਿੱਤਾ ਜਾਵੇ, ਨੱਬੇ ਪਚਾਨਵੇਂ ਪਰਸੈਂਟ ਆਉਣ ਵਾਲੇ ਸਾਲ ਤੱਕ ਕੰਪਲੀਟ ਹੋ ਜਾਊਗਾ। ਕਰੀਬ ਕਰੀਬ ਨਵੇਂ ਰਜਵਾਹੇ ਤੇ ਪੁਰਾਣੇ ਅੰਡਰਗਰਾਊਂਡ ਪਾਈਪ ਇੱਕ ਸੌ ਗਿਆਰਾਂ ਕਰੋੜ ਦਾ ਪਹਿਲਾਂ ਪਾਸ ਹੋਇਆ, ਤੇ ਇਹ ਢਾਈ ਸੌ ਤਿੰਨ ਸੌ ਕਰੋੜ ਦੇ ਨੇੜੇ ਤੇੜੇ ਦੇ ਪ੍ਰੋਜੈਕਟ ਬਣ ਜਾਂਦੇ ਨੇ ਟੋਟਲ। ਤੇ ਇੰਨੇ ਪ੍ਰੋਜੈਕਟਾਂ ਤੋਂ ਬਾਅਦ ਫਿਰ ਇਹ ਸਾਰੇ ਖੇਤਾਂ ਦੇ ਵਿੱਚ ਪਾਣੀ ਜਾਣਾ, ਤੇ ਇਹ ਪਾਣੀ ਦੇ ਨਾਲ ਇੱਕ ਤਾਂ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਧਰਤੀ ਦੇ ਵਿੱਚ ਰੀਚਾਰਜ ਹੋਣਾ ਪਾਣੀ, ਨਲਕਿਆਂ ਦਾ ਮੋਟਰਾਂ ਦਾ ਪਾਣੀ ਉੱਚਾ ਹੋਊਗਾ, ਪਾਣੀ ਸਵੱਛ ਮਿਲੂਗਾ, ਤੰਦਰੁਸਤ ਪਾਣੀ ਮਿਲੂਗਾ। ਸਾਡੀਆਂ ਫਸਲਾਂ ਵੀ ਜਿਨ੍ਹਾਂ ਦਾ ਆਟਾ ਖਾਣਾ, ਸਬਜ਼ੀ ਖਾਣੀ ਆ, ਉਹ ਸਿਹਤ ਲਈ ਵੀ ਬੈਨੀਫਿਟ ਹੋਊ। ਉਸ ਤੋਂ ਬਿਨਾਂ ਸਾਡੇ ਬਿਜਲੀ ਦਾ ਵੀ ਖਰਚਾ ਘਟਣਾ, ਇਹ ਪੰਜਾਬ ਦੇ ਭਵਿੱਖ ਦੀ ਗੱਲ ਆ। ਮੈਂ ਤਾਂ ਹਜੇ ਤੱਕ ਹੈਰਾਨ ਸੀ ਇਹ ਗੱਲ ਤੇ ਵੀ ਜਿਹੜੀਆਂ ਬਹੁਤ ਪੁਰਾਣੀਆਂ ਸਰਕਾਰਾਂ ਕਾਂਗਰਸ ਦੀਆਂ, ਅਕਾਲੀ ਦਲ ਦੀਆਂ, ਵੱਡੇ ਵੱਡੇ ਕਿਸਾਨਾਂ ਦੇ ਕੋਲੇ ਆ ਕੇ ਬਿਆਨ ਦਿੰਦੇ ਸੀ ਹਤੈਸ਼ੀ ਆ। ਮੇਰੇ ਨਾਲ ਉਹ ਗੱਲ ਕਹਿੰਦੇ ਨੇ ਵੀ ਹਤੈਸ਼ੀ ਕੀ ਸੀ? ਜਿਹੜਾ ਬੰਦਾ ਖੁਦ ਫਰੀ ਦਾ ਪਾਣੀ, ਦਰਿਆਵਾਂ ਦਾ ਪਾਣੀ ਸਾਂਭ ਨਹੀਂ ਸਕਦਾ ਤੇ ਉਦੋਂ ਵੱਡਾ ਤਾਂ ਕਿਸਾਨਾਂ ਦਾ ਕੋਈ ਦੁਸ਼ਮਣ ਹੋ ਨਹੀਂ ਸਕਦਾ।
ਅੱਜ ਉਦਘਾਟਨ ਆ ਜਿਹੜਾ ਉਹ ਸਰ ਕਾਹਦਾ ਕੀਤਾ ਗਿਆ?
ਅਸੀਂ ਬਿਲਕੁਲ ਇਹ ਸਾਡੇ ਕਰੀਬ ਪੰਦਰਾਂ ਪਿੰਡ ਨੇ, ਚਾਰ ਮੋਗੇ ਅਸੀਂ ਨਹਿਰ ਦੇ ਵਿੱਚੋਂ ਲੱਗੇ ਨੇ। ਇਹ ਪ੍ਰੋਜੈਕਟ ਬੰਨੇ ਐਸ ਡੀ ਓ ਸਾਹਿਬ ਇੱਥੇ ਹੈਗੇ ਨੇ ਨਾਲ, ਤੇ ਉਹਨਾਂ ਨੂੰ ਬੁਲਾ ਲਿਓ ਅੱਗੇ। ਇਹ ਸਾਡੇ ਪਹਿਲਾਂ ਤਾਂ ਲੁਧਿਆਣੇ ਜ਼ਿਲ੍ਹੇ ਦੇ ਦੋ ਪਿੰਡ ਇਹਦੇ ਵਿੱਚ ਆਉਣਗੇ, ਸਿਰਥਲਾ ਤੇ ਮਾਂਪੁਰ, ਫਿਰ ਸਾਡਾ ਭੁਰਥਲਾ, ਗੱਜਨ ਮਾਜਰਾ ਆਪਣਾ ਪਿੰਡ ਮੇਰਾ, ਫਿਰ ਰੁੜਕੀ ਕਲਾਂ, ਚੰਦੂਰਾਈਆਂ ਤੇ ਜੱਟੂਆਂ, ਮੰਡੀਆਂ, ਬੁੰਗਾ, ਸੇਕੇ ਤੱਕ ਜਾਊਗਾ। ਇਹ ਡਰੇਨ ਦੇ ਉੱਪਰ ਉੱਪਰ ਪੈਪ ਜਾਣਗੇ, ਉਹਦੇ ਨਾਲ ਅਗਲੇ ਪੈਪ ਤੋਂ ਜਾਣੇ ਨੇ ਜੱਬੋ ਮਾਜਰੇ ਨੂੰ, ਕੁਛ ਏਰੀਆ ਮਾਂਪੁਰ ਦਾ, ਉਦੋਂ ਅੱਗੇ ਰੁੜਕੀ ਖੁਰਦ ਤੇ ਮੰਨਵੀਂ ਨੂੰ ਪਾਣੀ ਜਾਣਾ। ਇੱਕ ਦੂਜੇ ਪਾਸੇ ਇੱਕ ਦੋ ਦੋ ਮੋਗੇ ਲੱਗਣੇ, ਇੱਕ ਜਾਊਗਾ ਧੀਰੋ ਮਾਜਰੇ ਨੂੰ, ਇੱਕ ਜਾਊਗਾ ਲਾਡੇਵਾਲ ਨੂੰ। ਇਹ ਸਾਰੇ ਇਹਨਾਂ ਦੇ ਖੇਤਾਂ ਨੂੰ ਪਾਣੀ ਦੇਣਗੇ। ਕਿਉਂਕਿ ਮੇਰਾ ਵੀ ਇਹੀ ਸੀ ਵੀ ਜਿਹੜੀ ਭੀਮ ਰਾਓ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਸੁਪਨਾ ਸਿਰਜਿਆ ਸੀ ਗਰੀਬ ਲਈ, ਮਜ਼ਦੂਰ ਲਈ, ਪਿੰਡਾਂ ਦੀ ਵਿਕਾਸ ਕਿਵੇਂ ਉਹਨਾਂ ਦਾ ਹੋ ਸਕਦਾ, ਉਹਦੇ ਵਿੱਚ ਦੋਨੋਂ ਹੀ ਗੱਲ ਨੇ ਮੇਰੇ ਮਨ ਦੇ ਵਿੱਚ ਇਹੀ ਆ। ਇੱਕ ਤਾਂ ਪਿੰਡਾਂ ਦੇ ਵਿੱਚ ਗਰਾਊਂਡ, ਇੱਕ ਜਿਹਦੇ ਟੋਬੇ ਤੇ ਉਹਨਾਂ ਦਾ ਖਾਤਮਾ ਕਰਨਾ, ਉੱਥੇ ਚੰਗਾ ਸਵੱਛ ਦੇਣਾ, ਤੇ ਸਾਡੇ ਬੱਚਿਆਂ ਨੂੰ ਖੇਲਣ ਲਈ ਗਰਾਊਂਡ ਦੇਣਾ, ਇੱਕ ਸੀਗਾ ਖੇਤਾਂ ਨੂੰ ਪਾਣੀ ਦੇਣਾ। ਇਹ ਸੁਪਨਾ ਪੂਰਾ ਹੋਇਆ।
ਪਹਿਲਾਂ ਇਹ ਜਿਹੜੀ ਸਿੰਚਾਈ ਹੁੰਦੀ ਸੀ, ਇਹ ਕਿਸ ਤਰ੍ਹਾਂ ਹੁੰਦੀ ਸੀਗੀ ਜਿੱਥੇ ਤੁਹਾਨੂੰ ਪਾਣੀ ਜਾਊਗਾ, ਨਹਿਰੀ ਪਾਣੀ ਜਾਊਗਾ?
ਇਹ ਸਾਰਾ ਟਿਊਬਵੈੱਲ, ਮੋਟਰਾਂ, ਟਿਊਬਵੈੱਲਾਂ ਤੇ ਆਰਟੀਫਿਸ਼ੀਅਲ ਸਾਧਨਾਂ ਰਾਹੀਂ ਹੁੰਦੀ ਸੀ। ਉਹੀ ਕਾਰਨ ਆ ਵੀ ਸਾਡੇ ਪੰਜਾਬ ਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਡੂੰਘਾ ਹੋਇਆ, ਕਿਉਂਕਿ ਅਸੀਂ ਧਰਤੀ ਧਰਤੀ ਸਾਡੀ ਪਾਣੀ ਦੀ ਬੈਂਕ ਆ। ਜੇ ਅਸੀਂ ਬੈਂਕ ਨੂੰ ਇਹ ਖਤਮ ਕਰ ਦਾਂਗੇ, ਮੁੜ ਕੇ ਇਹਦੇ ਵਿੱਚ ਬੈਲੈਂਸ ਨਹੀਂ ਹੋਊਗਾ ਤੇ ਸਾਡੇ ਕੋਲੇ ਪੱਲੇ ਕੀ ਪਊਗਾ? ਇਸ ਕਰਕੇ ਬਹੁਤ ਵੱਡੀ ਸਾਨੂੰ ਇਹਦੇ ਨਾਲ ਰਾਹਤ ਹੋਣੀ ਆ।
ਜਿਹੜਾ ਅੱਜ ਅੱਜ ਪਾਈਪਾਂ ਪੈ ਰਹੀਆਂ ਨੇ, ਬਹੁਤ ਵਧੀਆ ਸਾਰੇ ਕਿਸਾਨਾਂ ਲਈ, ਕਿਉਂਕਿ ਜਿਹੜਾ ਦਿਨੋਂ ਦਿਨ ਪਾਣੀ ਦਾ ਪੱਧਰ ਸੀ ਉਹ ਬਹੁਤ ਨੀਵਾਂ ਹੋ ਰਿਹਾ ਸੀ। ਹਰ ਵਾਰੀ ਜੀਰੀ ਵੇਲੇ ਆਪਾਂ ਨੂੰ ਪਾਈਪਾਂ ਪਾਉਣੀਆਂ ਪੈਂਦੀਆਂ ਸੀਆਂ, ਤਾਂ ਕਿਤੇ ਜਾ ਕੇ ਮੋਟਰਾਂ ਪਾਣੀ ਦਿੰਦੀਆਂ ਸੀਆਂ। ਇਸ ਨਾਲ ਸਾਨੂੰ ਬਹੁਤ ਫਾਇਦਾ ਹੋਣਾ ਕਿਸਾਨਾਂ ਨੂੰ। ਮੰਨ ਲਓ ਵੀ ਮੋਟਰ ਘੱਟ ਵਰਤੋਂ ਆਊਗੀ, ਨਹਿਰ ਦਾ ਪਾਣੀ ਵਰਤਾਂਗੇ, ਫਸਲ ਵਧੀਆ ਹੋਊਗੀ ਅਤੇ ਸਾਨੂੰ ਲਾਗਤ ਵੀ ਘੱਟ ਆਊਗੀ।
ਬਿਜਲੀ ਦੀ ਬੱਚਤ, ਪਾਣੀ ਦੀ।
ਇਹਦੇ ਨਾਲ ਬਿਜਲੀ ਦੀ ਬੱਚਤ ਵੀ ਹੋਊਗੀ ਅਤੇ ਪਾਣੀ ਦੀ ਵੀ, ਜਿਹੜਾ ਆਪਾਂ ਥੱਲੋਂ ਕੱਢਦੇ ਹਾਂ, ਉਹਦੀ ਵੀ ਬੱਚਤ ਹੋਊਗੀ।
ਬਹੁਤ ਖੁਸ਼ੀ ਆ ਇਲਾਕੇ ਨੂੰ
ਅਸੀਂ ਆਪਦੇ ਲੈਵਲ ਤੇ ਪਹਿਲਾਂ ਤਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਤੇ ਸਾਡੇ ਹਲਕੇ 'ਚ ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ ਦਾ ਤਹਿ ਦਿਲੋਂ ਧੰਨਵਾਦੀ ਹਾਂ। ਦੇਖੋ, ਸਾਡਾ ਪਾਣੀ ਦਾ ਜਿਹੜਾ ਲੈਵਲ ਆ ਉਹ ਬਹੁਤ ਨੀਵਾਂ ਚਲਿਆ ਗਿਆ ਸੀ। ਜਿਵੇਂ ਹੁਣ ਨਹਿਰੀ ਪਾਣੀ ਲੱਗ ਰਿਹਾ, ਇਹਦੇ ਨਾਲ ਸਾਡਾ ਪਾਣੀ ਉੱਚਾ ਆ ਜਾਊਗਾ। ਪਹਿਲਾਂ ਵੀ ਸਰਕਾਰਾਂ ਨੇ ਕਿਸੇ ਨੇ ਸੋਚਿਆ ਹੀ ਨਹੀਂ ਹੈਗਾ। ਸੋ ਅਸੀਂ ਬਹੁਤ ਖੁਸ਼ ਹਾਂ ਐਮ ਸੀ ਐਮ ਸਾਹਿਬ ਦੇ ਤੇ ਐਮ ਐਲ ਏ ਸਾਹਿਬ ਦੇ। ਜਿਹੜਾ ਪ੍ਰੋਜੈਕਟ ਹੈ ਸਾਡਾ, ਇਹ ਅਮਰਗੜ੍ਹ ਹਲਕੇ ਨੂੰ ਪਹਿਲ ਦੇ ਆਧਾਰ ਤੇ ਮਿਲਿਆ ਹੈ। ਅਰੇ ਬਹੁਤ ਮਿਹਨਤ ਕਰ ਰਹੇ ਨੇ, ਕਿੰਨੇ ਪਿੰਡਾਂ ਨੂੰ ਪਾਣੀ ਲੱਗ ਗਿਆ।